ਭਾਜੀ, ਕੀ ਨਾਂ ਜੀ ਆਪਣਾ?
ਤੁਸੀਂ ਕੀ ਲੈਣਾ?
ਅਸੀਂ ਲੈਣਾ ਹੈ। ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ।
ਤੂੰ ਇੱਥੇ ਗ੍ਰੰਥ ਸਾਹਿਬ ਖੋਲੀ ਬੈਠਾ।
ਅੱਛਾ, ਤਾਂ ਮਤਲਬ ਬੀੜੀ ਪੀਓਗੇ ਤੁਸੀਂ ਪੱਗ ਸਿਰ ਤੇ ਰੱਖ ਕੇ, ਦਾੜੀ ਰੱਖ ਕੇ?
ਤੂੰ ਭਾਈ, ਵੀਡੀਓ ਨਾ ਬਣਾਉਣਾ ਤੁਸੀਂ।
ਮੀਡੀਆ।
ਕਾਨੂੰ ਚੁੱਪ ਰਹੋ। ਮੈਂ ਦੱਸਦਾ ਪਤਾ ਨਹੀਂ।
ਹਾਂਜੀ, ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ ਸਰੇਆਮ।
ਤੂੰ ਦੱਸ, ਤੂੰ ਕੀ ਲੈਣਾ?
ਮੈਂ ਮੈਂ ਲੈ ਰਿਹਾ, ਮੈਂ ਸਿੱਖ ਹਾਂ, ਮੈਂ ਮੈਨੂੰ ਬੁਰਾ ਲੱਗਿਆ।
ਜਾ ਕੇ ਆਪਣਾ ਕੰਮ ਕਰ।
ਮੈਂ ਕੰਮ ਹੀ ਕਰ ਰਿਹਾ ਆਪਣਾ।
ਹੋਰ ਨਾ ਕਦੇ ਲੋਕਾਂ ਨੂੰ ਡਰਾਇਆ ਕਰੋ।
ਕੀ ਕਹਿਣਾ ਚਾਹੋਗੇ?
ਤੂੰ ਮੇਰੇ ਤੋਂ ਕੋਈ ਹੋਰ ਨਾਲ ਥੋੜ੍ਹੀ ਨਹੀਂ ਕਹਿੰਦਾ ਕੀ ਕਹਿਣਾ ਚਾਹੂੰਗਾ। ਤੂੰ ਗਾਹਾਂ ਡੀਸੀ ਲੱਗਿਆ ਤੇਰੇ ਇੱਥੇ ਪੱਗ ਜੀ ਖਿਲਾਰ ਮੈਂ ਬਹੁਤਾ ਵੱਡਾ ਬਣਿਆ ਫਿਰਦਾ ਭਿੰਡਰਾਂ ਵਾਲਾ।
ਵੀਰ ਜੀ, ਰਹਿਣ ਦਿਓ, ਇਹ ਕੀ ਗੱਲਾਂ ਕਰਨੀਆਂ।
ਕਰਨ ਦੇ ਇਹਨਾਂ ਨੂੰ ਵੀ ਕੋਈ ਇਹਨਾਂ ਨੂੰ
ਬੋਲ ਕਰ ਬਕਵਾਸ।
ਕੀ ਕੀ ਬਕਵਾਸ ਕਰਨਾ?
ਨਹੀਂ, ਕੀ ਕਹਿ ਕਹਿ ਕੀ ਰਹੇ ਹੋ?
ਹਾਂ, ਫਿਰ ਕੀ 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 ਤੂੰ ਡਰਾਵਾ ਇੱਥੇ ਲੋਕਾਂ ਨੂੰ ਡਰਾਉਣ ਵਾਸਤੇ ਆ?
ਤੁਸੀਂ ਬੀੜੀ ਪੀ ਰਹੇ ਹੋ ਉੱਥੇ ਖਲੋ ਕੇ, ਤੋਂ ਭਿੰਡਰਾਂ ਵਾਲਾ ਲੱਲਾ ਬੱਬਾ ਬੋਲ ਰਹੇ ਹੋ। ਮੈਂ ਡਰਾਉਣ ਵਾਸਤੇ ਆਇਆ ਮੀਡੀਆ ਵਾਲੇ ਅਸੀਂ।
ਪੱਗ ਬੰਨ੍ਹ ਕੇ ਤੂੰ ਬੀੜੀ ਪੀਣਾ ਪਿਆ।
ਮੀਡੀਆ ਕੋ ਮੇਰੇ ਤੇ ਅਫਸਰ ਲੱਗਿਆ ਤੂੰ।
ਨਹੀਂ ਤਾਂ ਤੁਸੀਂ ਬੀ- ਬੀੜੀ ਪੀ ਰਹੇ ਹੋ ਸਰਦਾਰ ਹੋ ਕੇ, ਚੰਗਾ ਲੱਗ ਰਿਹਾ ਤੁਸੀਂ ਮੇਨ ਅੱਡੇ ਉੱਤੇ ਬਹਿ ਕੇ ਸਭ ਦੇ ਵਿੱਚ?
ਕੋਈ ਸ਼ਰਮ ਕਰੋ ਆਪਣੇ ਆਪ ਨੂੰ। ਪੱਗ ਲਾ ਕੇ ਬੰਨ।
ਬੰਦਿਆਂ ਵਾਲੀ ਗੱਲ ਕਰੀ ਦੀ
ਨਹੀਂ, ਬੰਦਿਆਂ ਵਾਲੀ ਤੁਸੀਂ ਗੱਲ ਕਰੋ, ਸ਼ਰਮ ਤੁਸੀਂ ਕਰੋ ਕਿ ਮਤਲਬ ਬੀੜੀ ਪੀ ਰਹੇ ਹੋ ਤੁਸੀਂ ਇੱਕ ਉਹਦੇ।
ਇਲੈਕਸ਼ਨ ਡਿਊਟੀ ਲੱਗੀ ਤੁਹਾਡੀ?
ਉਹ ਯਾਰ, ਥੋੜੇ ਕੋਲ ਕੀ ਅਸੀਂ ਕੋਈ ਦੇਖ ਨਹੀਂ ਬੈਠ ਸਕਦੇ?
ਅੱਲਾ ਅੱਲਾ, ਕੀ ਕਰਨਾ?
ਕੀ ਮੈਂ ਕੀ ਕਰਾਂ ਇਹਨੂੰ? ਇਹਨੂੰ ਜਾ ਕੇ ਦਿਖਾਓ ਜਿਹਨੂੰ ਦਿਖਾਉਣਾ, ਲੋਕਾਂ ਨੂੰ ਦਿਖਾਓ।
ਉਹ ਤਾਂ ਦਿਖਾ ਦਾਂਗੇ। ਉਹ ਲੋਕਾਂ ਨੇ ਦੇਖਣੀ ਹੈ, ਲੋਕਾਂ ਨੇ ਦੇਖਣੀ ਹੈ, ਇਹ ਲੋਕਾਂ ਨੇ ਦੇਖਣੀ ਹੈ।
ਹੋਰ ਦੇਖੀ ਜਾਣਦੇ ਫਿਰ, ਅਸੀਂ ਤਾਂ ਲੋਕਾਂ 'ਚ ਫਿਰਦੇ ਹਾਂ ਸਾਰਾ ਦਿਨ।
ਮੈਂ ਤੁਹਾਨੂੰ ਇਹ ਪੁੱਛਿਆ, ਤੁਹਾਡੀ ਇਲੈਕਸ਼ਨ ਡਿਊਟੀ ਹੈ ਇੱਥੇ?
ਆਹ ਮੇਰੀ ਕੋਈ ਡਿਊਟੀ ਨਹੀਂ ਹੈ।
ਨਹੀਂ, ਇੱਥੇ ਕੀ ਕਰਨ ਆਏ ਹੋ ਤੁਸੀਂ ਅੱਜ?
ਮੈਂ ਇੱਥੇ ਹੁਣ ਆਪਣਾ ਉੱਚ ਅਧਿਕਾਰੀਆਂ ਨੂੰ ਮਿਲਣ ਵਾਸਤੇ ਆਇਆ।
ਕਿਹੜੇ ਉੱਚ?
ਔਰ ਤੁਹਾਨੂੰ ਪ੍ਰੋਬਲਮ ਤੁਸੀਂ ਦੱਸੋ ਵੀ ਕੀ ਤੁਹਾਨੂੰ ਕੀ ਪ੍ਰੋਬਲਮ ਦੱਸੋ।
ਕਿੰਨੇ ਅਧਿਕਾਰੀ? ਨਹੀਂ, ਪ੍ਰੋਬਲਮ ਹੈ ਸਾਨੂੰ। ਤੁਸੀਂ ਬੀੜੀ ਪੀ ਰਹੇ ਹੋ ਬਹਿ ਕੇ ਸਭ ਦੇ ਵਿੱਚ ਸਾਰਵਜਨਿਕ ਸਥਲ ਤੇ, ਤੁਹਾਨੂੰ ਪਤਾ ਨਹੀਂ ਕਿ ਕਾਨੂੰਨਨ ਤੁਸੀਂ ਨਹੀਂ, ਬਾਥਰੂਮ ਕਿੱਥੇ ਬੈਠੇ ਹੋ?
ਇਹ ਕੋਈ ਸਰਵੇ ਦਾ, ਮੈਂ ਤਾਂ ਬਾਥਰੂਮ ਦੇ ਕੋਲ ਬੈਠਾ।
ਇਹ ਤੁਸੀਂ ਕਚਹਿਰੀ ਦੇ ਵਿੱਚ ਜਿਹੜੀ ਪਾਰਕਿੰਗ ਹੈ ਉਹਦੇ ਵਿੱਚ ਬਹਿ ਕੇ।
ਆ ਦੇਖ, ਕਹਿਣ ਦਾ ਕੀ ਆ?
ਨਹੀਂ, ਤੁਸੀਂ ਬੀੜੀ ਪੀ ਰਹੇ ਹੋ ਕਿ ਨਹੀਂ?
ਤੂੰ ਚਾਹੇ ਜੋ ਮਰਜ਼ੀ ਕਹੀ ਜਾ, ਤੂੰ ਦਾਰੂ ਪਿਲਾਈ ਜਾ, ਤੂੰ ਜੋ ਮਰਜ਼ੀ ਪਿਲਾਈ ਜਾ ਲੋਕਾਂ ਨੂੰ, ਮੈਂ ਕੀ ਲੈਣਾ?
ਬੀੜੀ ਪੀਤੀ ਤੁਸੀਂ ਬੀੜੀ। ਚਲੋ
ਚਲੋ ਕੋਈ ਗੱਲ ਨਹੀਂ, ਬਸ ਠੀਕ ਹੈ।
ਤੇਰਾ ਆਪਣਾ ਸਿਸਟਮ ਆ।
ਠੀਕ। ਭਾਜੀ, ਕੀ ਨਾਂ ਜੀ ਆਪਣਾ?
ਤੁਸੀਂ ਕੀ ਲੈਣਾ?
ਅਸੀਂ ਲੈਣਾ ਹੈ। ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ।
ਤੂੰ ਇੱਥੇ ਗ੍ਰੰਥ ਸਾਹਿਬ ਖੋਲੀ ਬੈਠਾ।
ਅੱਛਾ, ਤਾਂ ਮਤਲਬ ਬੀੜੀ ਪੀਓਗੇ ਤੁਸੀਂ ਪੱਗ ਸਿਰ ਤੇ ਰੱਖ ਕੇ, ਦਾੜੀ ਰੱਖ ਕੇ?
ਤੂੰ ਭਾਈ, ਵੀਡੀਓ ਨਾ ਬਣਾਉਣਾ ਤੁਸੀਂ। ਕਾਨੂੰ ਚੁੱਪ ਰਹੋ।
ਮੀਡੀਆ।
ਮੈਂ ਦੱਸਦਾ ਪਤਾ ਨਹੀਂ।
ਹਾਂਜੀ, ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ ਸਰੇਆਮ।
ਤੂੰ ਦੱਸ, ਤੂੰ ਕੀ ਲੈਣਾ?
ਮੈਂ ਮੈਂ ਲੈ ਰਿਹਾ, ਮੈਂ ਸਿੱਖ ਹਾਂ, ਮੈਂ ਮੈਨੂੰ ਬੁਰਾ ਲੱਗਿਆ।
ਜਾ ਕੇ ਆਪਣਾ ਕੰਮ ਕਰ।
ਮੈਂ ਕੰਮ ਹੀ ਕਰ ਰਿਹਾ ਆਪਣਾ।
ਹੋਰ ਨਾ ਕਦੇ ਲੋਕਾਂ ਨੂੰ ਡਰਾਇਆ ਕਰੋ।
ਕੀ ਕਹਿਣਾ ਚਾਹੋਗੇ?
ਤੂੰ ਮੇਰੇ ਤੋਂ ਕੋਈ ਹੋਰ ਨਾਲ ਹੁਣ ਨਹੀਂ ਕਹਿੰਦਾ ਕੀ ਕਹਿਣਾ ਚਾਹੂੰਗਾ। ਤੂੰ ਗਾਹਾਂ ਡੀਸੀ ਲੱਗਿਆ ਤੇਰੇ ਇੱਥੇ ਪੱਗ ਜੀ ਖਿਲਾਰ ਮੈਂ ਬਹੁਤਾ ਵੱਡਾ ਬਣਿਆ ਫਿਰਦਾ ਭਿੰਡਰਾਂ ਵਾਲਾ।
ਜੀ ਰਹਿਣ ਦਿਓ, ਕੀ ਗੱਲਾਂ
ਕਰਨ ਦੇ ਇਹਨਾਂ ਨੂੰ ਵੀ ਕੋਈ ਇਹਨਾਂ ਨੂੰ।
ਬੋਲ ਕਰ ਬਕਵਾਸ।
ਕੀ ਕੀ ਬਕਵਾਸ ਕਰਨਾ?
ਨਹੀਂ, ਕੀ ਕਹਿ ਕਹਿ ਕੀ ਰਹੇ ਹੋ? ਤੁਸੀਂ ਬੀੜੀ ਪੀ ਰਹੇ ਹੋ ਉੱਥੇ ਖਲੋ ਕੇ, ਤੋਂ ਭਿੰਡਰਾਂ ਵਾਲਾ ਲੱਲਾ ਬੱਬਾ ਬੋਲ ਰਹੇ ਹੋ।
ਡਰਾਵਾ ਇੱਥੇ ਲੋਕਾਂ ਨੂੰ ਡਰਾਉਣ ਵਾਸਤੇ ਆ?
ਮੈਂ ਡਰਾਉਣ ਵਾਸਤੇ ਆਇਆ, ਮੀਡੀਆ ਵਾਲੇ ਅਸੀਂ।
ਪੱਗ ਬੰਨ੍ਹ ਕੇ ਤੂੰ
ਮੀਡੀਆ ਕੋ ਮੇਰੇ ਤੇ ਅਫਸਰ
ਨਹੀਂ ਤਾਂ ਤੁਸੀਂ ਬੀ- ਬੀੜੀ ਪੀ ਰਹੇ ਹੋ ਸਰਦਾਰ ਹੋ ਕੇ, ਚੰਗਾ ਲੱਗ ਰਿਹਾ ਤੁਸੀਂ ਮੇਨ ਅੱਡੇ ਉੱਤੇ ਬਹਿ ਕੇ ਸਭ ਦੇ ਵਿੱਚ?
ਕੋਈ ਸ਼ਰਮ ਕਰੋ ਆਪਣੇ ਆਪ ਨੂੰ।
ਬੰਦਿਆਂ ਵਾਲੀ ਗੱਲ।
ਨਹੀਂ, ਬੰਦਿਆਂ ਵਾਲੀ ਤੁਸੀਂ ਗੱਲ ਕਰੋ, ਸ਼ਰਮ ਤੁਸੀਂ ਕਰੋ ਕਿ ਮਤਲਬ ਬੀੜੀ ਪੀ ਰਹੇ ਹੋ ਤੁਸੀਂ ਇੱਕ ਉਹਦੇ
ਇਲੈਕਸ਼ਨ ਡਿਊਟੀ ਲੱਗੀ।
ਉਹ ਯਾਰ, ਥੋੜੇ ਕੋਲ ਕੀ ਅਸੀਂ ਕੋਈ ਦੇਖ ਨਹੀਂ ਬੈਠ ਸਕਦੇ? ਕੀ ਮੈਂ ਕੀ ਕਰਾਂ ਇਹਨੂੰ? ਇਹਨੂੰ ਜਾ ਕੇ ਦਿਖਾਓ ਜਿਹਨੂੰ ਦਿਖਾਉਣਾ।
ਉਹ ਤਾਂ ਦਿਖਾ ਉਹ ਲੋਕਾਂ ਨੂੰ ਦੇਖਣੀ ਹੈ, ਲੋਕਾਂ ਨੇ ਦੇਖਣੀ ਹੈ।
ਲੋਕਾਂ ਨੂੰ ਦਿਖਾਓ। ਦੇਖੀ ਜਾਣਗੇ ਫਿਰ, ਅਸੀਂ ਤਾਂ ਲੋਕਾਂ 'ਚ ਫਿਰਦੇ ਹਾਂ ਸਾਰਾ ਦਿਨ।
ਮੈਂ ਤੁਹਾਨੂੰ ਇਹ ਪੁੱਛਿਆ, ਤੁਹਾਡੀ ਇਲੈਕਸ਼ਨ ਡਿਊਟੀ ਹੈ ਇੱਥੇ?
ਮੇਰੀ ਕੋਈ ਡਿਊਟੀ ਨਹੀਂ ਹੈ।
ਨਹੀਂ, ਇੱਥੇ ਕੀ ਕਰਨ ਆਏ ਹੋ ਤੁਸੀਂ ਅੱਜ?
ਮੈਂ ਇੱਥੇ ਹੁਣ ਆਪਣਾ ਉੱਚ ਅਧਿਕਾਰੀਆਂ ਨੂੰ ਮਿਲਣ ਵਾਸਤੇ ਆਇਆ।
ਕਿਹੜੇ ਉੱਚ?
ਉਹ ਤੁਹਾਨੂੰ ਪ੍ਰੋਬਲਮ ਤੁਸੀਂ ਦੱਸੋ ਵੀ।
ਕਿੰਨੇ ਅਧਿਕਾਰੀ? ਨਹੀਂ, ਪ੍ਰੋਬਲਮ ਹੈ ਸਾਨੂੰ।
ਕੀ ਤੁਹਾਨੂੰ ਕੀ ਪ੍ਰੋਬਲਮ?
ਤੁਸੀਂ ਬੀੜੀ ਪੀ ਰਹੇ ਹੋ ਬਹਿ ਕੇ ਸਭ ਦੇ ਵਿੱਚ ਸਾਰਵਜਨਿਕ ਸਥਲ ਤੇ, ਤੁਹਾਨੂੰ ਪਤਾ ਨਹੀਂ ਕਿ ਕਾਨੂੰਨਨ ਤੁਸੀਂ ਨਹੀਂ, ਬਾਥਰੂਮ ਕਿੱਥੇ ਬੈਠੇ ਆ?
ਮੈਂ ਤਾਂ ਬਾਥਰੂਮ ਦੇ ਕੋਲ ਬੈਠਾ।
ਇਹ ਤੁਸੀਂ ਕਚਹਿਰੀ ਦੇ ਵਿੱਚ ਜਿਹੜੀ ਪਾਰਕਿੰਗ ਹੈ ਉਹਦੇ ਵਿੱਚ ਬਹਿ ਕੇ।
ਕਹਿਣ ਦਾ ਕੀ ਆ?
ਨਹੀਂ, ਤੁਸੀਂ ਬੀੜੀ ਪੀ ਰਹੇ ਹੋ ਕਿ ਨਹੀਂ?
ਤੂੰ ਚਾਹੇ ਜੋ ਮਰਜ਼ੀ ਕਹੀ ਜਾ, ਤੂੰ ਦਾਰੂ ਪਿਲਾਈ ਜਾ, ਤੂੰ ਜੋ ਮਰਜ਼ੀ ਪਿਲਾਈ ਜਾ ਲੋਕਾਂ ਨੂੰ, ਮੈਂ ਕੀ ਲੈਣਾ?
ਬੀੜੀ ਪੀਤੀ- ਤੁਸੀਂ- ਬੀੜੀ- ਚਲੋ।
ਤੇਰਾ ਆਪਣਾ ਸਿਸਟਮ ਆ।
ਬਸ ਠੀਕ।
ਠੀਕ।